ਬਾਈ ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੂੰ ਹੋਰ ਬਾਜੀ ਗਿਰਾਂ ਡੇਰੇ ਜਾਣਾ
ਡੇਰੇ ਚ ਅੱਗ ਲੱਗ ਗਈ ਓਏ। ਘਰਾਂ ਚ ਪਹੁੰਚ
ਬੜਾ ਯਾਰ। ਆ ਆ ਗਈ ਫਾਇਰ ਬ੍ਰਿਗੇਡ ਓਏ, ਆ ਗਈ ਆ ਗਈ ਆ ਗਈ ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇ ਕੇ ਯਾਰ ਭਾਈ ਦੇ ਬੱਸ ਸਟੈਂਡ ਤੇ ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਾਸਰੀ ਦੇ ਕੋਲੇ ਆ, ਤੁਸੀਂ ਦੇਖ ਸਕਦੇ ਹਨਾ। ਵੀਰ ਵਾਹਿਗੁਰੂ ਜਰੂਰ ਲਿਖਿਓ ਘਰ ਅੱਗੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੁਕ ਜਾਓ ਅਸਲ ਦਾ ਯਾਰ। ਹੂੰ ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਗਿਆ। ਹਾਂ ਹਾਂ, ਮੇਰਾ ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋਈ ਹਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਪੂਰਾ ਨੂੰ। ਉਹ ਮਾੜਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇੱਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ, ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ। ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ?
ਇੱਕ ਨਹੀਂ ਕਰਨਾ ਇਹ ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ ਪਿੰਡ।
ਹਾਂ
ਹਾਂ,
ਸਾਹਿਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਵਾਗੀ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ ਬਾਈ, ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤਾਂ ਇੱਕ ਨਾ ਇੰਨਾ ਮਸਲਾ ਹਨਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ ਪੰਜ ਛੇ ਹੋਰ ਪਹੁੰਚ ਜਾਂਦੀ ਨਾ। ਆਹ ਵੀ ਬਾਹਲੀ ਬੜੀ ਨਾ ਆਈ ਜਾਂਦੀ ਆ ਇਹਦੇ ਇੱਕ ਬਾਲਣ ਬੂਲਣ ਵਾਲਾ ਉਧਰੋਂ ਬਾਲਣ ਵਾਲਾ ਗਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ ਜ਼ਰੂਰ, ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ ਬਾਈ, ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਗੇਟ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਹੋਰ ਬਾਜੀਗਰਾਂ ਦੇ ਡੇਰੇ ਚ ਹਨਾ ਬੜਾ ਯਾਰ।
ਡੇਰੇ ਜਾ ਕੇ ਬਾਗੀ ਓਏ।
ਆ ਆ ਗਈ ਫਾਇਰ ਗੇਟ ਓਏ, ਆ ਗਈ ਆ ਗਈ ਆ ਗਈ। ਫਾਇਰ ਗੇਟ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇ ਕੇ ਯਾਰ ਭਿਆਨਕ ਹਾਦਸਾ ਹੋ ਗਿਆ ਭਾਈ ਦੇਸਾ ਬੱਸ ਸਟੈਂਡ ਤੇ ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਰਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ ਵੀਰ ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੋਕ ਜੋ ਆ ਸਕਦਾ ਯਾਰ। ਹੂੰ ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ।
ਹਾਂ ਬਈ ਬਾਹਲੀ ਉਧਰ ਚੜ ਗਏ।
ਉਹ ਇੱਕ ਹੋ ਗਿਆ ਸੀ ਨਾ, ਬਿਜਲੀ ਵਾਲੀ ਹੋ ਗਿਆ।
ਹਾਂ ਹਾਂ ਨਿਕਲ ਗਿਆ।
ਮੇਰਾ ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜਾਊਗਾ ਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਪੂਰਾ ਨੂੰ ਹੋ ਗਿਆ। ਉਹ ਮਾੜਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ।
ਉਹ ਪੈ ਗਈ ਉਹਦੇ ਲੱਗ ਲੱਗ।
ਤਾਰਾਂ ਨੂੰ ਪੈ ਗਿਆ ਦੇ, ਬਿਜਲੀ ਵਾਲੀਆਂ ਤਾਰਾਂ ਨੂੰ ਆ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇਧਰੋਂ ਚੱਲੀ ਸੀ ਅੱਗ, ਉਹ ਥਾਂ ਦੇਖੋ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ, ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ,
ਹੋਰ ਭੇਜ ਦਿੰਦਾ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ।
ਹਾਂ
ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ?
ਇੱਕ ਨਹੀਂ ਕੰਮ ਹੈਗਾ। ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ ਤਾਂ।
ਹਾਂ
ਹਾਂ।
ਸਾਹਿਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ ਉਹ ਲੰਘ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਵਾਗੀ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ। ਬਾਈ ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤਾਂ ਇੱਕ ਨਾ ਇੰਨਾ ਮਸਲਾ ਹਨਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ ਪੰਜ ਛੇ ਹੋਰ ਪਹੁੰਚ ਜਾਂਦੀ ਨਾ। ਆ ਵੀ ਵਾਲੀ ਬੜੀ ਨਾ ਆਈ ਜਾਂਦੀ ਆ ਇਹਦੇ ਇੱਕ ਬਾਲਣ ਬੂਲਣ ਵਾਲਾ, ਉਧਰੋਂ ਬਾਲਣ ਵਾਲਾ ਗਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ ਬਾਈ, ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਗੇਟ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਹੋਰ ਬਾਜੀਗਰਾਂ ਡੇਰੇ ਜਾਣਾ ਬੜਾ ਯਾਰ।
ਤੇਰੇ ਜੱਗ ਵਾਗੀ ਓਏ।
ਆ ਆ ਗਈ ਫਾਇਰ ਗੇਟ ਓਏ, ਆ ਗਈ ਆ ਗਈ ਆ ਗਈ ਫਾਇਰ ਗੇਟ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇਖ ਕੇ ਯਾਰ ਭਿਆਨਕ ਹਾਦਸਾ ਹੋਇਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਾਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ। ਵੀਰ ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੁਕ ਜਾ ਸਕਦਾ ਯਾਰ। ਹੂੰ ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਗਿਆ। ਹਾਂ, ਮੇਰਾ ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋਈ ਹਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਪੂਰਾ ਨੂੰ। ਉਹ ਮਾੜਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ ਬਿਜਲੀ ਵਾਲੀਆਂ ਤਾਰਾਂ ਨੂੰ।
ਕਿੰਨਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ, ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ,
ਹੋਰ ਭੇਜ ਦਿੰਦਾ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਉਹਦੇ।
ਹਾਂ,
ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ
ਇੱਕ ਨਹੀਂ ਕੰਮ ਹੈਗਾ। ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ ਤਾਂ ਹਾਂ।
ਹਾਂ ਸਾਹਿਬ ਆਉਂਦੀ ਹੈ। ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ। ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਵਗ ਗਈ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ Waheguru Waheguru. ਬਾਈ ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤੇ ਇੱਕ ਨਾਲ ਕਿੰਨਾ ਮਸਲਾ ਹੱਲ ਹਨਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ ਪੰਜ ਛੇ ਤਾਂ ਹੋਰ ਚਾਹੀਦੀਆਂ ਸੀ ਨਾ। ਆਹ ਵੀ ਵਾਲੀ ਬੜੀ ਨਾ ਆਈ ਜਾਂਦੀ ਆ ਇਹਦੇ ਇੱਕ ਬਾਲਣ ਬੂਲਣ ਵਾਲਾ, ਉਧਰੋਂ ਬਾਲਣ ਵਾਲਾ ਗਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ ਬਾਈ। ਘਰਾਂ ਨੂੰ ਅੱਗ ਪੈ ਗਈ ਯਾਰ। ਅਜੇ ਤੱਕ ਕੋਈ ਫਾਇਰ ਗੇਟ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਹੋਰ ਬਾਜੀਗਰਾਂ ਡੇਰੇ ਚ ਹਨਾ ਬੜਾ ਯਾਰ।
ਤੇਰੇ ਜੱਗ ਵਾਗੀ ਓਏ।
ਆ ਆ ਗਈ ਫਾਇਰ ਗੇਟ ਓਏ, ਆ ਗਈ ਆ ਗਈ ਆ ਗਈ। ਫਾਇਰ ਗੇਟ ਵੀ ਪਹੁੰਚ ਗਈ ਮੌਕੇ ਤੇ ਤੇ ਬੜਾ ਜਿਹੜਾ ਨੁਕਸਾਨ ਦੇ ਕੇ ਯਾਰ ਭਿਆਨਕ ਹਾਦਸਾ ਹੋਇਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਾਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ। ਵੀਰ ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੁਕ ਜਾ ਸਕਦਾ ਯਾਰ। ਹੂੰ ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਗਿਆ। ਹਾਂ ਹਾਂ, ਮੇਰਾ ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜਾਣਾ ਇਹਦਾ। ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਪੂਰਾ ਨੂੰ। ਉਹ ਬਾਹਲਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚੱਕ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ।
ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ, ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ।
ਹੋਰ ਭੇਜ
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ।
ਹਾਂ,
ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂਗਾ ਲਈ?
ਇੱਕ ਨਹੀਂ ਕਰਨਾ ਇਹ ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ ਤਾਂ।
ਹਾਂ,
ਹਾਂ,
ਹਿਸਾਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਨੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ, ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ, ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ। ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਵਾਗੀ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ। ਬਾਈ ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤੇ ਇੱਕ ਨਾਲ ਹਨਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ ਪੰਜ ਛੇ ਹੋਰ ਚਾਹੀਦੀਆਂ ਸੀ ਨਾ। ਆ ਵੀ ਵਾਲੀ ਬੜੀ ਨਾ ਆਈ ਜਾਂਦੀ ਆ ਇਹਦੇ ਇੱਕ ਬਾਲਣ ਬੂਲਣ ਵਾਲਾ, ਉਧਰੋਂ ਬਾਲਣ ਵਾਲਾ ਗਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ, ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਬ੍ਰਿਗੇਡ ਇੱਕ ਇੱਕ ਫਾਇਰ ਬ੍ਰਿਗੇਡ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ ਜ਼ਰੂਰ, ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ ਬਾਈ। ਘਰਾਂ ਨੂੰ ਅੱਗ ਪੈ ਗਈ ਯਾਰ। ਇਹ ਤੱਕ Fire brigade ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੂੰ ਹੋਰ ਬਾਜੀਗਰਾਂ ਡੇਰੇ ਚ ਹਨਾ ਬੜਾ ਯਾਰ।
ਡੇਰੇ ਚੱਕ ਬਾਗੀ ਓਏ। ਹੋਰ ਘਰਾਂ ਚ ਪਹੁੰਚ ਪਾਣੀ
ਆ ਆ ਗਈ ਫਾਇਰ ਬ੍ਰਿਗੇਡ ਓਏ, ਆ ਗਈ ਆ ਗਈ ਆ ਗਈ ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇਖ ਕੇ ਯਾਰ ਭਿਆਨਕ ਹਾਦਸਾ ਹੋਇਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਰਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ, ਵੀਰ ਵਾਹਿਗੁਰੂ ਜਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਰੋ- ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਰੁਕ ਜੋ ਆ ਸਕਦਾ ਯਾਰ। ਹੂੰ ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਬਿਜਲੀ ਵਾਲੀ ਹੋ ਜਾ
ਹਾਂ ਹਾਂ
ਯਾਰ, ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜੂਗਾ ਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਉਹ ਲੰਘਣਗੇ, ਅੱਗੇ ਲੰਘੂਗੀ ਇੱਧਰ ਉਰਾਂ ਨੂੰ। ਉਹ ਮਾੜਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਿਸ਼ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚੱਕ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ, ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ।
ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਆ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ। ਫਾਇਬਰ ਗੇਟ ਤੇ ਇੱਕ ਆ ਯਾਰ, ਫਾਇਬਰ ਗੇਟ ਕੀ ਕਰੂਗਾ ਲਈ
ਇੱਕ ਨਹੀਂ ਕਰਦਾ ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ ਹਾਂ।
ਸਾਹਿਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਕੋਈ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ।